ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਮਲੇਰਕੋਟਲਾ ਵਿੱਚ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਖਿਲਾਫ ਐਸਸੀ ਵਿੰਗ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਵੜਿੰਗ ਵੱਲੋਂ ਦਲਿਤ ਵਿਰੋਧੀ ਬਿਆਨ ਦੇਣ ਦੇ ਮਾਮਲੇ 'ਚ ਮਲੇਰਕੋਟਲਾ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਉਹਨਾਂ ਖਿਲਾਫ ਐਸਸੀ ਐਕਟ ਅਧੀਨ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਨੇਤਾ ਪਿਆਰਾ ਸਿੰਘ ਅਤੇ ਕਪਿਲ ਨੇ ਕਿਹਾ ਕਿ ਰਾਜਾ ਵੜਿੰਗ ਦੇ ਬਿਆਨਾਂ ਨਾਲ ਦਲਿਤ ਭਾਈਚਾਰੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ। ਉਹਨਾਂ ਨੇ ਕਾਨੂੰਨੀ ਕਾਰਵਾਈ ਦੀ ਮੰਗ ਕਰਦਿਆਂ ਨਾਅਰੇਬਾਜ਼ੀ ਵੀ ਕੀਤੀ।
ਜੀ, ਕੀ ਕਹੋਗੇ?
ਪਹਿਲਾਂ ਸਾਰਿਆਂ ਨੂੰ ਜੀ ਜੈ ਭੀਮ, ਜੈ ਭਾਰਤ। ਆਮ ਆਦਮੀ ਪਾਰਟੀ ਜਿੰਦਾਬਾਦ। ਜੋ ਜੀ ਕੱਲ੍ਹ ਪਰਸੋਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਰਾਜਾ ਵੜਿੰਗ ਜੀ, ਜੋ ਕਾਂਗਰਸ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਜੋ ਦਲਿਤ ਵਿਰੋਧੀ ਬਿਆਨ ਦਿੱਤਾ ਹੈਗਾ ਕਿ ਪੱਠੇ ਪਾਉਂਦੇ ਹੁੰਦੇ ਸੀਗੇ ਬੂਟਾ ਸਿੰਘ ਜੀ, ਕਿ ਉਹਨਾਂ ਦਾ ਰੰਗ ਕਾਲਾ ਹੈਗਾ, ਇਹ ਦਲਿਤ ਵਿਰੋਧੀ ਉਹਨਾਂ ਦੀ ਸੋਚ ਹੈ। ਕਿਹੜੇ ਜੋ ਆਪਣੇ ਪਾਰਟੀ ਦੇ ਉਹਨਾਂ ਦੇ ਮੰਤਰੀ ਲੱਗੇ ਸੀਗੇ, ਇੰਡੀਆ ਦੇ ਹੋਮ ਮਿਨਿਸਟਰ ਲੱਗੇ ਸੀਗੇ, ਉਹਨਾਂ ਦੀ ਕਿਹੜੀ ਪੜ੍ਹਾਈ ਸੀ, ਐਜੂਕੇਸ਼ਨ ਸੀ, ਉਹ ਵੋਟਾਂ ਜਿੱਤ ਕੇ ਗਏ ਸੀਗੇ। ਇਹ ਰਾਜਾ ਜੀ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਉਹ ਦਲਿਤ ਦੇ ਨਾਲ ਸੰਬੰਧ ਕਰਦੇ ਸੀਗੇ ਤਾਂ ਉਹਨਾਂ ਨੂੰ ਇਹ ਮੰਤਰੀਸ਼ਿਪ ਮਿਲੀ ਹੈ। ਉਹ ਬੀਐਡ, ਐਮਏ, ਪੀਐਚਡੀ ਕੀਤੀ ਹੋਈ ਉਹਨਾਂ ਨੇ। ਸਭ ਤੋਂ ਵੱਡੀ ਗੱਲ ਹੈ ਜੀ, ਜੋ ਇਹ ਸੋਚ ਕਾਂਗਰਸ ਦੀ 50 ਸਾਲ ਤੋਂ ਆ ਰਹੀ ਹੈ, ਉਹ ਬਾਹਰ ਨਿਕਲੀ ਆ ਗਈ ਕਿ ਜੋ ਵੀ ਬਿਆਨ ਦਿੰਦੇ ਆ, ਪਹਿਲਾਂ ਇਹਨਾਂ ਨੇ ਬਾਬਾ ਸਾਹਿਬ ਦੇ ਉੱਪਰ ਬਿਆਨ ਦਿੱਤੇ, ਕਾਂਗਰਸ ਪਾਰਟੀ ਜੋ ਬਿਆਨ ਦੇ ਰਹੀ ਹੈ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਰਾਜਾ ਵੜਿੰਗ ਨੂੰ ਪਾਰਟੀ ਤੋਂ ਉਤਾਰਿਆ ਜਾਵੇ, ਅਸਤੀਫਾ ਉਹਨਾਂ ਕੋਲ ਮੰਗਿਆ ਜਾਵੇ। ਜੋ ਇਹਨਾਂ ਦੇ ਹਾਈ ਕਮਾਂਡ ਹੈਗੇ ਆ ਰਾਹੁਲ ਗਾਂਧੀ ਜੀ, ਅਸੀਂ ਉਹਨਾਂ ਨੂੰ ਇਹ ਮੰਗ ਕਰਦੇ ਆ ਕਿ ਪਹਿਲ ਦੇ ਆਧਾਰ ਤੇ ਰਾਜਾ ਵੜਿੰਗ ਨੂੰ ਪਾਰਟੀ ਚੋਂ ਨਿਕਾਲਿਆ ਜਾਵੇ ਤੇ ਪਾਰਟੀ ਦੇ ਅਹੁਦੇ ਤੋਂ ਉਹਨੂੰ ਅਸਤੀਫਾ ਉਹਦੇ ਕੋਲ ਲਿੱਤਾ ਜਾਵੇ।
ਹਾਂਜੀ, ਅੱਜ ਅਸੀਂ ਜੋ ਰਾਜਾ ਵੜਿੰਗ ਨੇ ਚੋਣਾਂ ਦੇ ਵਿੱਚ ਜੋ ਸਾਡੇ ਦਲਿਤ ਸਮਾਜ ਦੇ ਖਿਲਾਫ ਜੋ ਉਹਨਾਂ ਨੇ ਆਪਣੀ ਜਿਹੜੀ ਜ਼ਹਿਰ ਉਗਲੀ ਹੈ, ਉਹਦੇ ਖਿਲਾਫ ਸਾਡਾ ਸ਼ਹਿਰ ਮਲੇਰਕੋਟਲਾ ਇਕੱਠਾ ਹੋ ਕੇ ਸਾਰਿਆਂ ਨੇ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਹੈ। ਉਹਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਰਾਜਾ ਵੜਿੰਗ ਤੋਂ ਅਸਤੀਫਾ ਲੈ ਕੇ ਉਹਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਐਸਸੀ ਐਕਟ ਤਹਿਤ ਉਹਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜੀ ਕਾਂਗਰਸ ਸਰਕਾਰ ਦੇ ਵਿੱਚ ਕਾਂਗਰਸ ਦੇ ਜਿਹੜੇ ਲੋਕ ਨੇ, ਜਿਵੇਂ ਬਾਜਵਾ ਆਇਆ ਪਹਿਲਾਂ, ਉਹਨੇ ਵੀ ਬਹੁਤ ਕੁਝ ਬੋਲਿਆ। ਇਹ ਸਾਰੇ ਲੋਕ ਸਾਡੇ ਸਮਾਜ ਦੇ, ਜੋ ਕਿ ਸਾਡੀਆਂ ਵੋਟਾਂ 35% ਨੇ, ਪਰ ਸਾਡੇ ਸਮਾਜ ਦੇ ਨਾਲ ਇਹ ਬਹੁਤ ਧੱਕਾ ਕਰ ਰਹੇ ਨੇ, ਇਹ ਜ਼ਹਿਰ ਉਗਲ ਰਹੇ ਨੇ। ਅਸੀਂ ਮੰਗ ਕਰਦੇ ਹਾਂ ਕਿ ਇਹ ਤੋਂ ਪਹਿਲਾਂ ਪਹਿਲਾਂ ਉਹਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ, ਉਸ ਤੋਂ ਬਾਅਦ ਉਹਤੇ ਪਰਚਾ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਸਾਡੇ ਸਮਾਜ ਦੇ ਖਿਲਾਫ ਹੈ, ਉਹ ਨਾ ਬੋਲੇ। ਇਹੀ ਸਾਡੀ ਮੰਗ ਹੈ।